ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਤੇ ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਕਰਾੜਵਾਲਾ ਤੋਂ ਬਣਾ ਰਹੇ ਹਾਂ। ਤੇ ਦੋਸਤੋ, ਬਾਈ ਹੁਣਾਂ ਕੋਲੇ ਦੋ ਵਹਿੜਾਂ ਪੱਕਾ ਹੁਆ ਹੈ। ਤੇ ਬਾਈ ਕਹਿੰਦਾ ਹਫਤੇ ਦੀਆਂ ਸੂਈਆਂ ਵੀਆਂ ਦੋਨੇ, ਦੂਜੇ ਦੂਜੇ ਸੂਏ ਹੈ। ਤੇ ਪਹਿਲੀ ਵਹਿੜ ਦੀ ਗੱਲ ਕਰੀਏ ਤਾਂ HF cross ਆ ਵਹਿੜ, ਤੁਸੀਂ ਦੇਖ ਸਕਦੇ ਹੋ, ਮਗਰ ਬੱਚਾ ਹੈ। ਤੇ ਥਣ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਹੈ। ਮੁੱਠੀ ਵਾਲੇ ਥਣ ਹੈ ਮਿੱਤਰੋ ਕੱਲੇ ਕੱਲੇ, ਤੇ ਫੇਸ ਕੁਆਲਿਟੀ ਪੂਰੀ ਚੰਗੀ ਹੈ ਤੇ ਕੱਦ ਕਾਠ ਵੀ ਚੰਗਾ ਮਿੱਤਰੋ। ਜੇ ਦੁੱਧ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਇਹਦੇ ਮਗਰ 12 ਲੀਟਰ ਦੁੱਧ ਇਸ ਟਾਈਮ ਤਿਆਰ ਹੈ। ਬਾਰੇ ਤੁਸੀਂ ਫਿਰ ਚੈੱਕ ਕਰ ਸਕਦੇ ਹੋ, ਕੱਦ ਕਾਠ ਦੀ ਪੂਰੀ ਚੰਗੀ ਹੈ, ਫੇਸ ਕੁਆਲਿਟੀ ਪੂਰੀ ਚੰਗੀ ਹੈ, ਮਗਰ ਬੱਚਾ ਜੀ। ਤੇ ਦੂਜੀ ਵਹਿੜ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਜਰਸੀ ਕ੍ਰੋਸ ਹੈ। ਇਹਦੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਕਾਠ ਵੀ ਇਹਦਾ ਮਿੱਤਰੋ ਚੰਗਾ ਪੂਰਾ, ਤੇ ਥਣ ਲੇਵਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸਾਫ਼ ਹੈ, ਕੱਲੇ ਕੱਲੇ ਥਣ ਹੈ ਮੁੱਠੀ ਵਾਲੇ ਮਿੱਤਰੋ। ਜੇ ਦੁੱਧ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਇਹਦੇ ਮਗਰ 18 ਲੀਟਰ ਦੁੱਧ ਤਿਆਰ ਹੈ ਕੰਡੇ ਵਾਲਾ। ਇਹ ਵੀ ਦੂਜੇ ਸੂਈ ਸੂਈ ਵੀ ਹੈ, ਹਫਤਾ ਹੋ ਗਿਆ ਸੂਈਆਂ ਨੂੰ। ਤੇ ਬਾਈ ਉਹਨਾਂ ਦਾ ਰੇਟ ਵੀ ਬਹੁਤ ਵਾਜਬ ਹੈ। ਤੇ ਹੋਰ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਪਾਉਣੀ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਹੈਗਾ 87280 91870 ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।